ਨਹੀਂ, ਨਹੀਂ, ਵਧੀਆ ਹੁੰਦੀ ਫੋਟੋ। ਲੈ ਵੀ ਆ ਸੁਖਦੀਪ ਸਰਪੰਚ ਕੇ ਲੈ ਕੇ ਆਇਆ ਮਸ਼ੀਨ, ਆਲੂ ਬੀਜਣ ਵਾਲੀ ਮਸ਼ੀਨ ਹੈ, ਆਟੋਮੈਟਿਕ, ਬਹੁਤ ਵਧੀਆ ਨਵੀਂ ਚੱਲੀ ਆ ਜਿਹੜੀ ਤੁਰੇ ਤਾਰ।
ਇਹ ਤਾਂ ਬਹੁਤ ਨਿਬੇੜਾ ਕਰੂਗੀ।
ਬਹੁਤ ਨਿਬੇੜਾ।
ਨਵੇਂ ਸਾਈਜ਼ ਦੀ ਆ।
ਨਵੇਂ ਸਾਈਜ਼ ਦੀ ਆ। ਨਵਾਂ ਡਿਜ਼ਾਈਨ।
ਹਾਂ। ਆਹ ਗਰਾਰੀਆਂ ਦਿੱਤੀਆਂ ਨਾਲ ਵੱਧ ਘੱਟ ਕਰਨ ਵਾਸਤੇ।
ਹਾਂ, ਇਹ ਮਸ਼ੀਨ ਹੀ ਬਹੁਤ ਵੱਡੀ ਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ ਉਧਰ।
ਤਿੰਨ ਵੱਡੀ ਆ। ਵੀ ਆ ਇੱਕ ਦੀ ਆ। ਆਹ ਕੀ ਆ?
ਗਰਾਰੀਆਂ ਉਹਦੇ ਪਾਈਆਂ ਸਾਹਮਣੇ ਵੱਧ ਘੱਟ ਕਰਨ ਵਾਸਤੇ।
ਹਾਂ, ਵੱਧ ਘੱਟ।
ਜਦੋਂ ਗਰਾਰੀ।
ਸੁਖਦੇਵ ਮਸ਼ੀਨ ਹੈ ਇਹ, ਆਲੂ ਬੀਜਣ ਵਾਲੀ। ਵੱਡੇ ਸਵਰਾਜ ਮਗਰ ਪਾਈ ਆ।
ਹਾਂ, ਨਵੇਂ ਡਿਜ਼ਾਈਨ ਦੀ ਕੱਢੀ ਆ ਇਹ ਭਾਈ। ਅੱਗੇ ਆਪਣੇ ਆਈ ਨਹੀਂ।
ਆਹ ਟਾਇਰ ਵੀ ਦਿੱਤੇ ਆ ਨਾਲ।
ਹਾਂ।
ਨਾਲ ਮਗਰ ਕਿੱਡੇ ਕਿੱਡੀਆਂ ਫਾਲੀਆਂ ਤੇ ਨਾਲ ਟਾਇਰ।
ਹਾਂ। ਲੈਨ ਸਿੱਧੀ ਆਊ ਆਲੂਆਂ ਦੀ। ਆਹ ਟਾਇਰ ਬਰੋਬਰ ਆਊ ਸਿੱਧਾ।
ਮਸ਼ੀਨ ਤਾਂ ਆਪਣੀ ਹੀ ਬਣੀ ਵੀ ਆ, ਪੰਜਾਬ ਦੀ ਆਪਣੀ ਬਣੀ ਆ ਤਾਂ। ਟਰੈਕਟਰ ਉਦੇ ਲਿਆਂਦਾ ਨਵਾਂ, ਥੋੜੇ ਦਿਨ ਹੀ ਇਹ ਹੋਇਆ। ਹਾਂ, ਇਹ ਨਵਾਂ ਲਿਆਂਦਾ ਹੁਣ ਫੇਰ।
ਇਹ ਨਵਾਂ ਲਿਆਂਦਾ।
ਹਾਂ।
ਮੱਥਾ ਟੇਕਤਾ।
ਉਹ ਦੂਜੇ ਵਾਂਗੂ ਸ਼ੋ ਇਹਦੀ ਵੀ ਵੱਡੀ ਦੂਜੀ ਬਣਾਤੀ ਹੈ।
ਉਹ ਸ਼ੋ ਕਰਤੀ।
ਉਹ 963 ਵਾਲੀ ਬਣਾਤੀ।
ਹਾਂ।
ਟਰੈਕਟਰ ਮੱਥਾ ਟੇਕੀ ਆਏ।